ਭਗਵੰਤ ਮਾਨ ਸਰਕਾਰ ਮੁਰਦਾਬਾਦ। ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾ ਕੇ ਰਹਾਂਗੇ। ਹਾਂ, ਥੋੜਾ ਜਿਹੀ ਗੱਡੀ ਤੋਰੋ ਵੀ, ਥੋੜੀ ਜਿਹੀ ਗੱਡੀ ਤੋਰ ਕੇ ਖਿਲਾਰਿਓ। ਭਗਵੰਤ ਮਾਨ, ਥੋੜੀ ਜਿਹੀ ਗੱਡੀ ਤੋਰੋ। ਥੋੜੀ ਜਿਹੀ ਗੱਡੀ। ਨਾਰੇ ਲਾ।
ਭਗਵੰਤ ਮਾਨ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਲੈਂਡ ਪੂਲਿੰਗ ਨੀਤੀ ਰੱਦ ਕਰੋ। ਲੈਂਡ ਪੂਲਿੰਗ ਨੀਤੀ ਰੱਦ ਕਰਵਾ ਕੇ ਰਹਾਂਗੇ।
ਆਓ ਵੇਖੋ ਜੀ ਤੁਸੀਂ, ਬਹੁਤ ਅੱਜ ਲੱਖਾਂ ਮੋਟਰਸਾਈਕਲ ਨਿਕਲਣਗੇ ਬਈ। ਅੱਜ ਪੂਰੇ ਪੰਜਾਬ ਦੇ ਅੰਦਰ ਧੱਕ ਪਊਗੀ ਜੀ, ਭਗਵੰਤ ਮਾਨ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣਗੇ ਜੀ। ਅੱਜ ਦਾ ਮੋਟਰਸਾਈਕਲ ਮਾਰਚ ਵੱਡਾ ਵਿਸ਼ਾਲ ਮੋਟਰਸਾਈਕਲ ਮਾਰਚ ਹੋਊਗਾ ਜੀ। ਇਹ ਸ਼ੁਰੂਆਤੀ ਨੇ, ਇਹ ਸ਼ੁਰੂਆਤ ਆ, ਅੱਗੇ ਅੱਗੇ ਦੇਖਿਓ ਕੀ ਬਣਦਾ ਹੈਗਾ।